ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੀ ਪ੍ਰੀਖਿਆ ਦੇ ਵਿੱਚ ਮੈਂ ਅਪੀਅਰ ਹੋਇਆ ਸੀ ਤੀਹ ਅਤੇ ਇਕੱਤੀ ਜੁਲਾਈ ਨੂੰ, ਐਚਟੈਟ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ। ਉਸ ਪ੍ਰੀਖਿਆ ਨੂੰ ਦੇਣ ਤੋਂ ਬਾਅਦ ਮੇਰਾ ਕੀ ਐਕਸਪੀਰੀਅੰਸ ਰਿਹਾ ਤੇ ਜਿਹੜੀਆਂ ਗਲਤੀਆਂ ਮੈਂ ਕੀਤੀਆਂ, ਇਨ ਫਿਊਚਰ ਤੁਸੀਂ ਵੀ ਉਹਨਾਂ ਗਲਤੀਆਂ ਨੂੰ ਰਿਪੀਟ ਨਾ ਕਰੋ। ਐਂਡ ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਤੁਸੀਂ ਰੱਖ ਸਕਦੇ ਹੋ ਜੇਕਰ ਤੁਸੀਂ ਕਿਸੇ ਵੀ ਪ੍ਰੀਖਿਆ ਵਿੱਚ ਅਪੀਅਰ ਹੁੰਦੇ ਹੋ, ਭਾਵੇਂ ਉਹ P S TET, C TET, master cadre, lecturer cadre, E T T cadre, ਜਿਹੜੀ ਮਰਜ਼ੀ ਪ੍ਰੀਖਿਆ ਹੋਵੇ। ਉਮੀਦ ਮੈਂ ਇਹੀ ਕਰੂੰਗਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਅੰਦਰ ਕੁਝ ਨਾ ਕੁਝ ਮੋਟੀਵੇਸ਼ਨ ਜ਼ਰੂਰ ਮਿਲੂਗੀ ਤੇ ਤੁਸੀਂ ਆਪਦੇ ਸਟੱਡੀ ਪ੍ਰਤੀ ਹੋਰ ਜ਼ਿਆਦਾ ਸੀਰੀਅਸ ਹੋਵੋਗੇ, ਤਾਂ ਜੋ ਤੁਸੀਂ ਆਪਦਾ ਕਰੀਅਰ ਫਿਊਚਰ ਵਿੱਚ ਵਧੀਆ ਢੰਗ ਨਾਲ ਬਣਾ ਸਕੋ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਵੈਸੇ ਮੈਂ ਸਿਰਫ ਤੇ ਸਿਰਫ ਪੀਜੀਟੀ ਪ੍ਰੀਖਿਆ ਦੀ ਹੀ ਗੱਲ ਕਰੂੰਗਾ, ਕਿਉਂਕਿ ਟੀਜੀਟੀ ਦੀ ਜਿਹੜੀ ਪ੍ਰੀਖਿਆ ਸੀਗੀ ਉਹ ਤਾਂ ਚਲੋ ਮੈਂ ਵੈਸੇ ਹੀ ਦੇ ਦਿੱਤੀ ਸੀਗੀ। ਐਂਡ ਜਦੋਂ ਮੈਂ ਗੱਲ ਕਰਦਾ ਹਾਂ ਐਚਟੈਟ ਪ੍ਰੀਖਿਆ ਦੀ, ਇਹ ਜਿਹੜੀ ਪ੍ਰੀਖਿਆ ਹੁੰਦੀ ਹੈ ਜੀ ਹਰਿਆਣਾ ਸਰਕਾਰ ਦੁਆਰਾ ਕੰਡਕਟ ਕਰਵਾਈ ਜਾਂਦੀ ਹੈ। ਤਾਂ ਜਿਹੜੀ ਐਚਟੈਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਸੀਗੀ, ਕੁਝ ਪ੍ਰੋਬਲਮਸ ਹੋਣ ਕਰਕੇ ਇਸ ਪ੍ਰੀਖਿਆ ਨੂੰ ਪੋਸਟਪੋਨ ਕਰ ਦਿੱਤਾ ਗਿਆ ਜਾਂ ਫਿਰ ਪਹਿਲਾਂ ਵਾਲੀਆਂ ਡੇਟਸ ਨੂੰ ਕੈਂਸਲ ਕਰ ਕਰਕੇ ਇੰਨਾ ਕੁ ਜ਼ਿਆਦਾ ਪੋਸਟਪੋਨ ਕੀਤਾ ਗਿਆ ਕਿ ਇਹ ਜਿਹੜੀ ਪ੍ਰੀਖਿਆ ਹੈਗੀ ਆ ਇਹ ਕੰਡਕਟ ਕਰਵਾਈ ਗਈ ਤੀਹ ਅਤੇ ਇਕੱਤੀ ਜੁਲਾਈ ਨੂੰ। ਵੈਸੇ ਦੋ ਹਜ਼ਾਰ ਪੱਚੀ ਦੀ ਜੇ ਮੈਂ ਗੱਲ ਕਰਾਂ, ਐਚਟੈਟ ਦੀ ਜਿਹੜੀ ਪ੍ਰੀਖਿਆ ਹੈਗੀ ਆ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕੰਡਕਟ ਕਰਵਾਈ ਜਾਊਗੀ। ਇਸ ਤੋਂ ਸੰਬੰਧੀ ਜਿਹੜਾ ਆਫੀਸ਼ੀਅਲ ਬਿਆਨ ਹੈਗਾ ਆ, ਸਟੇਟਮੈਂਟ ਹੈਗੀ ਆ ਜੀ, ਉਹ ਜਾਰੀ ਕੀਤੀ ਜਾ ਚੁੱਕੀ ਹੈ ਜਿਹੜੇ ਵੀ ਇਹਨਾਂ ਦੇ ਚੇਅਰਮੈਨ ਹੈਗੇ ਆ ਜਿਨ੍ਹਾਂ ਦੁਆਰਾ ਇਹ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਆ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਆ ਕਿ ਇਹ ਜਿਹੜੀ ਪ੍ਰੀਖਿਆ ਹੁੰਦੀ ਆ ਪੀਐਸ ਟੈਟ ਜਾਂ ਫਿਰ ਸੀਟੈਟ ਦੇ ਮੁਕਾਬਲੇ ਥੋੜ੍ਹੀ ਜਿਹੀ ਔਖੀ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਸ ਪ੍ਰੀਖਿਆ ਨੂੰ ਕਲੀਅਰ ਨਹੀਂ ਕੀਤਾ ਜਾ ਸਕਦਾ, ਬਿਲਕੁਲ ਕਲੀਅਰ ਕੀਤਾ ਜਾ ਸਕਦਾ ਆ। ਚੰਗੇ ਨੰਬਰਾਂ ਨਾਲ ਠੀਕ ਠਾਕ ਤੁਸੀਂ ਤਿੰਨ ਡਿਜਿਟ ਨੰਬਰ ਲੈ ਕੇ ਇਸ ਪ੍ਰੀਖਿਆ ਨੂੰ ਪਾਸ ਕਰ ਸਕਦੇ ਹੋ। ਐਂਡ ਕੁਝ ਸਾਥੀਆਂ ਨੇ ਮੈਨੂੰ ਉੱਥੇ ਦੇਖਿਆ ਵੀ ਸੀ ਐਂਡ ਕੁਝ ਸਾਥੀ ਪੁੱਛ ਵੀ ਰਹੇ ਸੀਗੇ ਕਿ ਸਰ ਤੁਹਾਡਾ ਜਿਹੜਾ ਪੇਪਰ ਹੋਇਆ ਉਹ ਕਿਸ ਤਰ੍ਹਾਂ ਦਾ ਹੋਇਆ, ਜ਼ਰੂਰ ਇਹਦੇ ਬਾਰੇ ਵੀਡੀਓ ਬਣਾ ਕੇ ਦੱਸੋ। ਸੋ ਇਸ ਕਰਕੇ ਮੈਂ ਇਸ ਵੀਡੀਓ ਨੂੰ ਬਣਾ ਰਿਹਾ। ਸਭ ਤੋਂ ਪਹਿਲਾਂ ਸਮਝ ਲੈਂਦੇ ਹਾਂ ਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ ਡੇਢ ਸੌ ਨੰਬਰ ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ ਪੀਐਸ ਟੈਟ ਦੀ, ਇੱਥੇ ਹਰਿਆਣਾ ਸਰਕਾਰ ਵੱਲੋਂ ਵੀ ਇਹੋ ਜਿਹੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ। ਹਰਿਆਣਾ ਦੇ ਵਿੱਚ ਸਰਕਾਰੀ ਟੀਚਰ ਲੱਗਣ ਦੇ ਲਈ ਜਿਹੜੀ ਹਰਿਆਣਾ ਦੀ ਟੀਚਰ ਐਲੀਜੀਬਿਲਟੀ ਟੈਸਟ ਦਾ ਜਿਹੜਾ ਪੇਪਰ ਹੈਗਾ ਆ ਉਹ ਪਾਸ ਕਰਨਾ ਲਾਜ਼ਮੀ ਆ। ਸੋ ਇਹਦੇ ਵਿੱਚ ਵੀ ਤੁਹਾਨੂੰ ਡੇਢ ਸੌ ਵਿੱਚੋਂ ਨੱਬੇ ਨੰਬਰ ਲੈਣੇ ਪੈਂਦੇ ਆ।
ਜੇਕਰ ਮੈਂ ਪੇਪਰ ਸਟਰਕਚਰ ਦੀ ਗੱਲ ਕਰਾਂ ਕਿ ਇਹਦੇ ਵਿੱਚ ਸਿਲੇਬਸ ਕੀ ਕੁਝ ਦੇਖਣ ਨੂੰ ਮਿਲਦਾ ਆ, ਸੱਠ ਨੰਬਰ ਦਾ ਹੁੰਦਾ ਆ ਤੁਹਾਡਾ ਸਿਲੇਬਸ। ਵੈਸੇ ਸੱਠ ਨੰਬਰ ਨੂੰ ਮੈਂ ਇੱਕ ਵਾਰ ਸਾਈਡ ਤੇ ਕਰ ਦਿੰਦਾ ਆ। ਜਿਹੜਾ ਨੱਬੇ ਨੰਬਰ ਹੁੰਦਾ ਆ ਜੀ, ਉਹ ਹੁੰਦਾ ਆ ਕਾਮਨ। ਇਹਦੇ ਵਿੱਚ ਤੁਹਾਨੂੰ ਤੀਹ ਨੰਬਰ ਦੀ ਜਿਹੜੀ ਸੀਡੀਪੀ ਹੈਗੀ ਆ, ਉਹ ਦੇਖਣ ਨੂੰ ਮਿਲਦੀ ਹੈ, ਐਂਡ ਇਹ ਸੀਡੀਪੀ ਤੁਹਾਨੂੰ ਪੀਐਸ ਟੈਟ ਐਂਡ ਸੀਟੈਟ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਆ। ਇਸ ਤੋਂ ਇਲਾਵਾ ਤੀਹ ਨੰਬਰ ਦੀ ਆਉਂਦੀ ਹੈ ਜੀ ਲੈਂਗੁਏਜ, ਜਿਹਨੂੰ ਤੁਸੀਂ ਭਾਸ਼ਾ ਕਹਿ ਸਕਦੇ ਹੋ। ਭਾਸ਼ਾ ਕਿਹੜੀ ਕਿਹੜੀ ਆਉਂਦੀ ਹੈ ਜੀ? ਇਹਦੇ ਵਿੱਚ ਤੁਹਾਨੂੰ ਅੰਗਰੇਜ਼ੀ ਅਤੇ ਹਿੰਦੀ ਜਿਹੜੀ ਹੈਗੀ ਆ, ਇਹ ਭਾਸ਼ਾ ਦੇਖਣ ਨੂੰ ਮਿਲਦੀ ਆ। ਪੰਦਰਾਂ ਪੰਦਰਾਂ ਨੰਬਰ ਦੀ ਦੇਖਣ ਨੂੰ ਮਿਲਦੀ ਆ। ਕੁੱਲ ਮਿਲਾ ਕੇ ਬਣਦੇ ਆ ਜੀ ਤੀਹ ਨੰਬਰ। ਇਸ ਤੋਂ ਇਲਾਵਾ ਦਸ ਨੰਬਰ ਦੀ ਆਉਂਦੀ ਹੈ ਜੀ ਹਰਿਆਣਾ ਜੀਕੇ। ਹਰਿਆਣਾ ਜੀਕੇ ਦਸ ਨੰਬਰ ਦੀ ਆਉਂਦੀ ਆ। ਦਸ ਨੰਬਰ ਦਾ ਆਉਂਦਾ ਆ ਜੀ ਇਹਦੇ ਵਿੱਚ ਮੈਥ, ਤੇ ਦਸ ਨੰਬਰ ਦੀ ਆਉਂਦੀ ਹੈ ਜੀ ਇਹਦੇ ਵਿੱਚ ਰੀਜ਼ਨਿੰਗ। ਤੇ ਇਹ ਕਿੰਨੇ ਨੰਬਰ ਹੋ ਗਏ ਜੀ? ਇਹ ਕੁੱਲ ਬਣ ਗਏ ਜੀ ਨੱਬੇ ਨੰਬਰ। ਨੱਬੇ ਨੰਬਰ ਬਣ ਗਏ। ਤੇ ਇਸ ਤੋਂ ਇਲਾਵਾ ਜਿਹੜੇ ਸੱਠ ਨੰਬਰ ਹੋਣਗੇ, ਉਹ ਕੀ ਆਉਣਗੇ ਜੀ? ਸੱਠ ਨੰਬਰ ਦਾ ਤੁਹਾਡਾ ਆਪ ਦਾ ਸਬਜੈਕਟ ਆਊਗਾ। ਜੇਕਰ ਤੁਸੀਂ ਈਵੀਐਸ ਵਾਲੇ ਹੈਗੇ ਹੋ, ਭਾਵ ਪ੍ਰਾਇਮਰੀ ਟੀਚਰ ਬਣਨਾ ਚਾਹੁੰਦੇ ਹੋ, ਤਾਂ ਉਹਦੇ ਵਿੱਚ ਤੁਹਾਨੂੰ ਤੀਹ ਨੰਬਰਾਂ ਦਾ ਮੈਥ ਤੇ ਤੀਹ ਨੰਬਰ ਦੀ ਈਵੀਐਸ ਦੇਖਣ ਨੂੰ ਮਿਲੂਗੀ। ਬਟ ਇਹੀ ਜੇ ਤੁਸੀਂ ਕੋਈ ਹੋਰ ਸਬਜੈਕਟ ਚੂਜ਼ ਕਰਨ ਜਾ ਰਹੇ ਹੋ, ਜੇਕਰ ਤੁਸੀਂ ਮੈਥ ਟੀਚਰ ਬਣਨਾ ਆ, ਤਾਂ ਉਹਦੇ ਵਿੱਚ ਸਿਰਫ ਤੇ ਸਿਰਫ ਸੱਠ ਨੰਬਰ ਦਾ ਤੁਹਾਨੂੰ ਮੈਥ ਹੀ ਦੇਖਣ ਨੂੰ ਮਿਲੂਗਾ। ਜੇਕਰ ਸਾਇੰਸ ਟੀਚਰ ਬਣਨਾ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੈਥ ਸਾਇੰਸ ਦਾ ਅਲੱਗ ਕੰਬੀਨੇਸ਼ਨ ਆ ਤੇ ਐਸਐਸਟੀ ਦਾ ਅਲੱਗ ਕੰਬੀਨੇਸ਼ਨ ਆ, ਬਟ ਉਹਨਾਂ ਦਾ ਸਪੈਸੀਫਿਕ ਉਹੀ ਸਬਜੈਕਟ, ਜੇਕਰ ਤੁਸੀਂ ਸਾਇੰਸ ਟੀਚਰ ਬਣਨਾ ਆ ਤੇ ਸੱਠ ਨੰਬਰ ਦੀ ਸਿੱਧੀ ਸਾਇੰਸ ਹੀ ਆਉਣੀ ਆ। ਤੇ ਇਸ ਪ੍ਰੀਖਿਆ ਦੇ ਵਿੱਚ ਮੇਰਾ ਜਿਹੜਾ ਸਭ ਤੋਂ ਵੀਕ ਪੁਆਇੰਟ ਸੀਗਾ, ਉਹ ਕਿਹੜਾ ਸੀਗਾ ਜੀ? ਮੈਨੂੰ ਹਿੰਦੀ ਨਹੀਂ ਆਉਂਦੀ ਸੀਗੀ। ਹਿੰਦੀ ਦੀ ਹਾਲਾਂਕਿ ਮੈਂ ਤਿਆਰੀ ਥੋੜ੍ਹੀ ਬਹੁਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਜਿੰਨੀ ਕੁ ਤਿਆਰੀ ਮੈਂ ਕੀਤੀ, ਉਹ ਸਫੀਸ਼ੀਐਂਟ ਨਹੀਂ ਸੀ। ਦਿਨ ਦੇ ਮੰਨ ਲਓ ਵੀ ਮੈਂ ਇੱਕ ਦੋ ਘੰਟਾ ਦਿੱਤਾ ਸਟੱਡੀ ਨੂੰ, ਤੇ ਇੱਕ ਦੋ ਘੰਟਾ ਕਿਸੇ ਵੀ ਐਂਗਲ ਤੋਂ ਸਫੀਸ਼ੀਐਂਟ ਨਹੀਂ ਹੈਗਾ। ਵੈਸੇ ਚਲੋ ਇੱਕ ਹੋਰ ਗੱਲ ਕਲੀਅਰ ਕਰ ਲੈਂਦੇ ਆ ਕਿ ਆਪਣੇ ਚੈਨਲ ਤੇ ਜੁੜੇ ਹੋਏ ਜਿਹੜੇ ਮੈਕਸਿਮਮ ਸਾਥੀ ਨੇ, ਉਹ ਸਾਰੇ ਹੀ ਕਹਿ ਲਓ ਕਾਈਂਡ ਆਫ ਵਰਕਿੰਗ ਹੈਗੇ ਆ, ਸਕੂਲਾਂ ਵਿੱਚ ਟੀਚ ਕਰ ਰਹੇ ਆ, ਭਾਵੇਂ ਪ੍ਰਾਈਵੇਟ ਸਕੂਲ ਹੋਵੇ ਜਾਂ ਫਿਰ ਹੋ ਸਕਦਾ ਕਿਤੇ ਕੋਚਿੰਗ ਸੈਂਟਰ ਦੇ ਵਿੱਚ ਟੀਚ ਕਰ ਰਹੇ ਹੋਣੇ ਆ, ਜਾਂ ਫਿਰ ਤੁਸੀਂ ਘਰੇ ਟਿਊਸ਼ਨਾਂ ਦੇ ਰਹੇ ਹੋਣੇ ਆ, ਜਾਂ ਫਿਰ ਹੋ ਸਕਦਾ ਤੁਸੀਂ ਕੋਈ ਹੋਰ ਜੌਬ ਕਰ ਰਹੇ ਹੋਣੇ ਆ। ਤਾਂ ਤੁਸੀਂ ਸਾਰੇ ਵਰਕਿੰਗ ਪਰਸਨ ਹੋ, ਤਾਂ ਤੁਹਾਡੇ ਲਈ ਜਿਹੜਾ ਟਾਈਮ ਦੇ ਪਾਣਾ ਆ, ਤੁਸੀਂ ਹੱਦ ਤਿੰਨ ਚਾਰ ਘੰਟੇ ਦੇ ਸਕਦੇ ਹੋ ਡੇਲੀ ਦੇ, ਤੇ ਤਿੰਨ ਚਾਰ ਘੰਟਿਆਂ ਨਾਲ ਵੀ ਤੁਸੀਂ ਆਪਦਾ ਜਿਹੜਾ ਐਸਟੈਟ ਦਾ ਪੇਪਰ ਹੈਗਾ ਜੀ, ਉਹ ਕਲੀਅਰ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਮੇਰਾ ਵੀਕ ਪੋਰਸ਼ਨ ਸੀਗਾ ਜੀ, ਹਿੰਦੀ ਦਾ ਸੀਗਾ। ਤੇ ਹਿੰਦੀ ਦੀ ਕਹਿ ਲਓ ਜੇ ਪੰਦਰਾਂ ਨੰਬਰ ਦੀ ਆਈ, ਤੇ ਪੰਦਰਾਂ ਦੇ ਵਿੱਚੋਂ ਮੇਰੇ ਹਾਰਡਲੀ ਦੋ ਤਿੰਨ ਨੰਬਰ ਬਣੇ ਆ। ਦੋ ਤਿੰਨ ਨੰਬਰ ਬਹੁਤ ਘੱਟ ਹੁੰਦੇ ਆ। ਜੇਕਰ ਮੈਂ ਥੋੜ੍ਹਾ ਹੋਰ ਵਧੀਆ ਤਰੀਕੇ ਨਾਲ ਤਿਆਰੀ ਕਰ ਲੈਂਦਾ ਤੇ ਸੱਤ ਅੱਠ ਨੰਬਰ ਵੀ ਬਣਾ ਜਾਂਦਾ, ਤੇ ਮੈਨੂੰ ਲੱਗਦਾ ਵੀ ਰਿਜ਼ਲਟ ਥੋੜ੍ਹਾ ਜਿਹਾ ਹੋਰ ਪੋਜ਼ੀਟਿਵ ਹੋ ਸਕਦਾ ਸੀ। ਇਸੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਆ ਕਿ ਜੇਕਰ ਤੁਸੀਂ ਪੀ ਐਸ ਟੈਟ ਦੀ ਤਿਆਰੀ ਪਹਿਲਾਂ ਕੀਤੀ ਹੋਈ ਹੈ ਜਾਂ ਫਿਰ ਕਰ ਰਹੇ ਹੋ, ਤਾਂ ਸੀਡੀਪੀ ਕੋਈ ਇੰਨੀ ਔਖੀ ਨਹੀਂ ਹੁੰਦੀ। ਜੇ ਤੁਸੀਂ ਪੁਰਾਣੇ ਪ੍ਰਸ਼ਨ ਹੱਲ ਕਰ ਲਵੋ ਤੇ ਜਿਹੜੇ ਮੇਨ ਮੇਨ ਜਿਹੜੇ ਤੁਹਾਡੇ ਹੈਗੇ ਆ ਥਿਊਰੀਜ਼ ਹੈਗੀਆਂ ਨੇ, ਜੇਕਰ ਤੁਸੀਂ ਉਹਨਾਂ ਤੇ ਵੀ ਧਿਆਨ ਦੇ ਦਿੰਦੇ ਹੋ, ਤਾਂ ਤੁਸੀਂ ਸੀਡੀਪੀ ਵਿੱਚ ਪੱਚੀ ਨੰਬਰ ਮਿਨੀਮਮ ਆਰਾਮ ਨਾਲ ਲੈ ਸਕਦੇ ਹੋ। ਪੱਚੀ ਨੰਬਰ ਮੈਂ ਕਹਿ ਰਿਹਾ ਆਰਾਮ ਨਾਲ ਤੁਸੀਂ ਲੈ ਸਕਦੇ ਹੋ, ਪੱਚੀ ਤੋਂ ਜ਼ਿਆਦਾ ਵੀ ਲੈ ਸਕਦੇ ਹੋ, ਬਟ ਪੱਚੀ ਨੰਬਰ ਤਾਂ ਆਰਾਮ ਨਾਲ ਲੈ ਸਕਦੇ ਹੋ। ਇੰਗਲਿਸ਼ ਦਾ ਲੈਵਲ ਜਿਹੜਾ ਸੀਗਾ ਜੀ, ਉਹ ਮੈਨੂੰ ਠੀਕ ਠਾਕ ਦੇਖਣ ਨੂੰ ਮਿਲਿਆ। ਤੇ ਕਿਉਂਕਿ ਦੇਖੋ, ਮੈਂ ਹੈਗਾ ਆ ਆਰਟਸ ਦਾ ਸਟੂਡੈਂਟ ਤੇ ਮੇਰੀ ਜਿਹੜੀ ਕਮਾਂਡ ਹੈਗੀ ਆ ਮੈਥ ਰੀਜ਼ਨਿੰਗ ਦੇ ਵਿੱਚ ਤਾਂ ਹੈ ਨਹੀਂ, ਤੇ ਕਹਿ ਲਓ ਇਹਦੇ ਵਿੱਚੋਂ ਮੇਰੇ ਵੀਹਾਂ ਦੇ ਵਿੱਚੋਂ ਲਗਭਗ ਦਸ ਕੁ ਨੰਬਰ ਬਣੇ ਆ, ਕਹਿ ਲਓ ਪੰਜ ਪੰਜ ਨੰਬਰ ਬਣੇ ਹੋਣੇ ਆ। ਤੇ ਇਹਦੇ ਵਿੱਚ ਵੀ ਕਹਿ ਲਓ ਮੈਥ ਰੀਜ਼ਨਿੰਗ ਦੇ ਵਿੱਚ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਂਦਾ ਤੇ ਇੱਧਰੋਂ ਸਕੋਰ ਕੀਤੇ ਜਾ ਸਕਦੇ ਸੀਗੇ। ਗੱਲ ਆਉਂਦੀ ਹਰਿਆਣਾ ਜੀਕੇ ਦੀ। ਹਰਿਆਣਾ ਜੀਕੇ ਵੀ ਚਲੋ ਮਿਕਸ ਜਿਹੀ ਸੀਗੀ ਤੇ ਇਹਦੇ ਵਿੱਚ ਚਲੋ ਤੁਸੀਂ ਇੰਨਾ ਧਿਆਨ ਜੇਕਰ ਨਾ ਵੀ ਦਿਓ ਨਾ, ਤਾਂ ਵੀ ਗੱਲ ਬਣ ਸਕਦੀ ਆ। ਜੇਕਰ ਤੁਹਾਡਾ ਆਪ ਦਾ ਜਿਹੜਾ ਵਿਸ਼ਾ ਹੈਗਾ ਆ, ਆਪ ਦਾ ਜਿਹੜਾ ਸਬਜੈਕਟ ਹੈਗਾ ਆ, ਉਹਦੇ ਤੇ ਕਮਾਂਡ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਐਤਕੀ ਸ਼ਾਇਦ ਮੈਂ ਫੀਲ ਕੀਤਾ ਜਾਂ ਫਿਰ ਬਾਕੀਆਂ ਨੇ ਵੀ ਫੀਲ ਕੀਤਾ ਹੋਵੇ, ਜਿਹੜੇ ਸਾਥੀ ਅਪੀਅਰ ਹੋਏ ਸੀਗੇ, ਕਿਰਪਾ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਲੈਵਲਸ ਹੈਗਾ ਸਬਜੈਕਟ ਦਾ, ਉਹ ਮੈਨੂੰ ਥੋੜ੍ਹਾ ਜਿਹਾ ਟਫ ਦੇਖਣ ਨੂੰ ਮਿਲਿਆ। ਗੱਲ ਕਰਦਾ ਜਾਂ ਮੈਂ ਸੀਟੈਟ ਦੀ ਜਾਂ ਫਿਰ ਪੀਐਸ ਟੈਟ ਦੀ, ਉਹਨਾਂ ਪ੍ਰੀਖਿਆ ਦੇ ਵਿੱਚ ਵੀ ਮੈਂ ਅਪੀਅਰ ਹੋਇਆ ਸੀਗਾ ਤੇ ਉਹਦੇ ਵਿੱਚ ਨਾ ਮੈਂ ਆਪਦੇ ਸਬਜੈਕਟ ਦੀ ਜੇ ਮੈਂ ਗੱਲ ਕਰਾਂ, ਸੱਠ ਦੇ ਵਿੱਚੋਂ ਲਗਭਗ ਪੰਜਾਹ ਕੁ ਨੰਬਰ ਲੈ ਗਿਆ ਸੀਗਾ। ਸੱਠ ਦੇ ਵਿੱਚੋਂ ਲਗਭਗ ਪੰਜਾਹ ਨੰਬਰ ਤੁਹਾਡੇ ਸਿੱਧੇ ਆ ਗਏ ਤੇ ਪਾਸ ਹੋਣ ਲਈ ਕਿੰਨੇ ਰਹਿ ਗਏ ਜੀ? ਚਾਲੀ ਰਹਿ ਗਏ। ਤੇ ਚਾਲੀ ਨੰਬਰ ਇਹਨਾਂ ਨੱਬੇ ਨੰਬਰਾਂ ਦੇ ਸੈਕਸ਼ਨ ਵਿੱਚੋਂ ਲੈਣੇ ਕੋਈ ਔਖੀ ਗੱਲ ਆ? ਬਿਲਕੁਲ ਨਹੀਂ। ਭਾਵੇਂ ਤੁਹਾਡੀ ਤਿਆਰੀ ਹੈਗੀ ਆ, ਭਾਵੇਂ ਨਹੀਂ ਹੈਗੀ, ਪਰ ਤੁਸੀਂ ਚਾਲੀ ਕੁ ਨੰਬਰ ਆਰਾਮ ਨਾਲ ਲੈ ਸਕਦੇ ਹੋ। ਬਟ ਮੈਨੂੰ ਲੱਗਦਾ ਵੀ ਮੇਰਾ ਆਪਦਾ ਜਿਹੜਾ ਸਬਜੈਕਟ ਹੈਗਾ ਆ, ਕਿਉਂਕਿ ਜਦੋਂ ਮੈਂ ਆਪਦੀ ਮਾਸਟਰਸ ਕੀਤੀ ਸੀਗੀ, ਕਹਿ ਲਓ ਲੋਕਡਾਊਨ ਸੀਗਾ, ਓਪਨ ਬੁੱਕ ਐਗਜ਼ਾਮ ਸੀਗੇ, ਤੇ ਉਹਨਾਂ ਚੀਜ਼ਾਂ ਤੇ ਦੁਬਾਰਾ ਤੋਂ ਕਮਾਂਡ ਬਣਾ ਪਾਉਣਾ ਥੋੜ੍ਹਾ ਮੁਸ਼ਕਿਲ ਕੰਮ ਆ, ਨਾਮੁਮਕਿਨ ਨਹੀਂ ਆ। ਤੁਸੀਂ ਦੂਜੇ ਸ਼ਬਦਾਂ ਵਿੱਚ ਇਹ ਵੀ ਕਹਿ ਸਕਦੇ ਹੋ ਕਿ ਇਹ ਥੋੜ੍ਹੀ ਜਿਹੀ ਮੇਰੀ ਨਲਾਇਕੀ ਹੈਗੀ ਆ ਕਿ ਮੈਂ ਆਪਦੇ ਸਬਜੈਕਟ ਦੇ ਉੱਤੇ ਨਹੀਂ ਧਿਆਨ ਦੇ ਪਾਇਆ। ਬਟ ਜਦੋਂ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਐਗਜ਼ਾਮ ਹੋਊਗਾ ਨਾ, ਮੈਂ ਉਹਦੇ ਵਿੱਚ ਵੀ ਅਪੀਅਰ ਹੋਊਂਗਾ ਤੇ ਪੂਰੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿੰਨੇ ਸਬਜੈਕਟਾਂ ਦੇ ਵਿੱਚ ਜਿਹੜੀ ਵੀਕਨੈਸ ਹੈਗੀ ਹੈ, ਉਹਨਾਂ ਵੀਕਨੈਸ ਨੂੰ ਮੈਂ ਦੂਰ ਕਰਾਂ, ਜ਼ਿਆਦਾ ਟਾਈਮ ਦੇਵਾਂ ਆਪਦੀ ਸਟੱਡੀ ਨੂੰ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ, ਵੈਸੇ ਤਾਂ ਚਲੋ ਆਪਣੇ ਚੈਨਲ 'ਤੇ ਪੀ ਐਸ ਟੈਟ ਦੀ ਤਿਆਰੀ ਵੀ ਕਰਵਾਈ ਜਾਂਦੀ ਆ, ਜੇਕਰ ਮੈਂ ਆਪ ਹੀ ਵਧੀਆ ਸਕੋਰ ਨਾ ਕਰ ਪਾਵਾਂ ਤੇ ਇਨ ਫਿਊਚਰ ਮੈਂ ਤੁਹਾਨੂੰ ਕਿਵੇਂ ਟੀਚ ਕਰੂੰਗਾ ਜਾਂ ਫਿਰ ਗਾਈਡ ਕਰੂੰਗਾ? ਇਸ ਕਰਕੇ ਮੈਂ ਇਹੋ ਜਿਹੀਆਂ ਪ੍ਰੀਖਿਆਵਾਂ ਦੇ ਵਿੱਚ ਕੋਸ਼ਿਸ਼ ਕਰਦਾ ਹੁੰਦਾ ਕਿ ਅਪੀਅਰ ਹੋਵਾਂ, ਨਵੇਂ ਨਵੇਂ ਐਕਸਪੀਰੀਅੰਸ ਪ੍ਰਾਪਤ ਕਰਾਂ ਤੇ ਤੁਹਾਨੂੰ ਵੀ ਗਾਈਡ ਕਰਾਂ। ਇਹ ਨਾ ਸੋਚਿਓ ਕਿ ਸਰ ਦਾ ਪੇਪਰ ਤਾਂ ਕਲੀਅਰ ਨਹੀਂ ਹੋਇਆ, ਸਰ ਨੇ ਸਾਨੂੰ ਕੀ ਗਾਈਡ ਕਰਨਾ ਆ। ਬਟ ਮੈਂ ਤੁਹਾਨੂੰ ਇਹ ਤਾਂ ਜ਼ਰੂਰ ਦੱਸ ਸਕਦਾ ਹਾਂ ਕਿ ਜਿਹੜੀਆਂ ਗਲਤੀਆਂ ਮੈਂ ਕੀਤੀਆਂ, ਤੁਸੀਂ ਉਹਨਾਂ ਗਲਤੀਆਂ ਨੂੰ ਅਵੋਇਡ ਕਰਕੇ ਕਿਵੇਂ ਆਪਦਾ ਜਿਹੜਾ ਪੇਪਰ ਹੈਗਾ ਆ ਕਲੀਅਰ ਕਰ ਸਕਦੇ ਹੋ। ਪ੍ਰੀਵੀਅਸ ਈਅਰ ਕੁਐਸਚਨ ਨੂੰ ਹੱਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਜਿੰਨੇ ਵੀ ਭਾਵੇਂ ਪੀ ਆਰ ਟੀ ਦਾ ਪੇਪਰ ਹੋਵੇ, ਟੀ ਜੀ ਟੀ ਦਾ ਪੇਪਰ ਹੋਵੇ, ਪੀ ਜੀ ਟੀ ਦਾ ਪੇਪਰ ਹੋਵੇ, ਇਹਨਾਂ ਦੇ ਜਿਹੜੇ ਪ੍ਰੀਵੀਅਸ ਈਅਰ ਦੇ ਜਿਹੜੇ ਪੇਪਰ ਨੇ ਜੀ, ਥਿਊਰੀ ਨੂੰ ਹੱਲ ਕਰਨ ਤੋਂ ਬਾਅਦ ਇਹਨਾਂ ਨੂੰ ਤੁਸੀਂ ਜ਼ਰੂਰ ਸੋਲਵ ਕਰਨਾ ਆ। ਐਂਡ ਆਪ ਦਾ ਜਿਹੜਾ ਸਬਜੈਕਟ ਹੈਗਾ ਆ, ਸੱਠ ਦੇ ਵਿੱਚੋਂ ਘੱਟੋ ਘੱਟ ਹਰੇਕ, ਮਤਲਬ ਜਿਵੇਂ ਵੀ ਤੁਸੀਂ ਮੰਨ ਲਓ ਵੀ ਤੁਹਾਡਾ ਜਿਹੜਾ ਆਪ ਦਾ ਸਬਜੈਕਟ ਹੈਗਾ ਆ, ਇੰਨਾ ਕੁ ਸਟਰੋਂਗ ਹੋਣਾ ਚਾਹੀਦਾ ਆ ਕਿ ਇਹਦੇ ਵਿੱਚੋਂ ਸੱਠਾਂ ਵਿੱਚੋਂ ਘੱਟੋ ਘੱਟ ਜਿਹੜੇ ਪੰਤਾਲੀ ਨੰਬਰ ਨੇ, ਉਹ ਆਉਣੇ ਹੀ ਚਾਹੀਦੇ ਨੇ, ਜੋ ਮਰਜ਼ੀ ਹੋ ਜਾਵੇ। ਜੇਕਰ ਤੁਹਾਡੇ ਆਪ ਦੇ ਸਬਜੈਕਟ ਦੇ ਉੱਤੇ ਕਮਾਂਡ ਨਹੀਂ ਹੈਗੀ, ਤੇ ਇਨ ਫਿਊਚਰ ਇਸ ਤੋਂ ਬਾਅਦ ਐਸਟੈਟ ਦਾ ਪੇਪਰ ਕਲੀਅਰ ਕਰਨ ਤੋਂ ਬਾਅਦ ਤੁਸੀਂ ਆਪ ਦਾ ਜਿਹੜਾ ਸਬਜੈਕਟ ਦਾ ਸਕਰੀਨਿੰਗ ਪੇਪਰ ਹੋਊਗਾ, ਉਹਦੇ ਵਿੱਚ ਤੁਸੀਂ ਕਿਵੇਂ ਵਧੀਆ ਸਕੋਰ ਕਰੋਗੇ, ਜੇਕਰ ਤੁਸੀਂ ਆਪ ਦੇ ਸਬਜੈਕਟ ਜਿਹੜਾ ਕਿ ਸੱਠ ਨੰਬਰ ਦਾ ਆਉਣਾ ਆ, ਉਹਦੇ ਵਿੱਚ ਵੀ ਤੁਸੀਂ ਚਾਲੀ ਤੋਂ ਘੱਟ ਲੈ ਰਹੇ ਹੋ ਜਾਂ ਫਿਰ ਪੰਤਾਲੀ ਤੋਂ ਘੱਟ ਲੈ ਰਹੇ ਹੋ? ਸੋ ਇਸ ਕਰਕੇ ਇਹ ਜ਼ਰੂਰੀ ਕੰਮ ਆ। ਇਨ ਫਿਊਚਰ ਪੰਜਾਬ ਦੇ ਵਿੱਚ ਵੀ ਲੈਕਚਰਰ ਦੀਆਂ ਪੋਸਟਾਂ ਆਉਣਗੀਆਂ। ਜੇਕਰ ਮੇਰੇ ਇਸ ਪੇਪਰ ਦੇ ਵਿੱਚ ਚਾਲੀ ਨੰਬਰ ਵੀ ਨਹੀਂ ਆ ਰਹੇ, ਤੇ ਇਨ ਫਿਊਚਰ ਮੈਂ ਪੰਜਾਬ ਵਾਲਾ ਜਿਹੜਾ ਲੈਕਚਰਰ ਕਾਡਰ ਦਾ ਇਕਨੋਮਿਕਸ ਦਾ ਐਗਜ਼ਾਮ ਹੋਊਗਾ, ਕਿਉਂਕਿ ਜਿਹੜਾ ਮੇਰਾ ਸਬਜੈਕਟ ਸੀਗਾ ਇਕਨੋਮਿਕਸ ਸੀ, ਤੇ ਮੈਂ ਉਹਦੇ ਵਿੱਚ ਜ਼ਿਆਦਾ ਸਕੋਰ ਕਿਵੇਂ ਕਰ ਸਕਦਾ ਹਾਂ? ਵੈਸੇ ਚਲੋ ਇਹ ਗੱਲ ਸੀਗੀ ਐਸਟੈਟ ਦੀ, ਮੇਰੀ ਕੀ ਨਲਾਇਕੀ ਕਹਿ ਲਓ, ਵੀਕਨੈਸ ਸੀਗੀਆਂ, ਉਹ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖ ਦਿੱਤੀ ਹੈ। ਤੇ ਹੋਰ ਮੈਂ ਉੱਥੇ ਕਿਹੜੀਆਂ-ਕਿਹੜੀਆਂ ਗੱਲਾਂ ਨੋਟਿਸ ਕੀਤੀਆਂ? ਉੱਥੇ ਜਿਹੜੇ ਸਟੂਡੈਂਟ ਆਏ ਸੀਗੇ ਨਾ, ਬਹੁਤ ਦੂਰ ਦੂਰ ਦੀਆਂ ਸਟੇਟਾਂ ਤੋਂ ਵੀ ਉੱਥੇ ਸਟੂਡੈਂਟ ਆਏ ਸੀਗੇ, ਪ੍ਰੀਖਿਆ ਦੇ ਵਿੱਚ ਅਪੀਅਰ ਹੋਏ ਸੀਗੇ, ਤੇ ਜਿਨ੍ਹਾਂ ਨੂੰ ਚੌਵੀ ਚੌਵੀ ਘੰਟੇ ਲੱਗ ਗਏ ਸੀਗੇ ਟਰੈਵਲ ਕਰਦੇ ਕਰਦੇ। ਸੋ ਇੰਨੀ ਦੂਰੋਂ ਦੂਰੋਂ ਵੀ ਸਟੂਡੈਂਟ ਉੱਥੇ ਅਪੀਅਰ ਹੋਏ ਸੀ ਉਹਨਾਂ ਪ੍ਰੀਖਿਆਵਾਂ ਦੇ ਵਿੱਚ। ਤੇ ਕਾਫੀ ਸਾਰੇ ਸਾਥੀਆਂ ਨਾਲ, ਚਲੋ ਮੇਰੀ ਆਦਤ ਹੈ ਕਿ ਵੀ ਮੈਂ ਗੱਲ ਕਰਨੀ ਹੀ ਹੁੰਦੀ ਆ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ। ਹੁਣ ਇੱਕ ਮੇਰੇ ਮਗਰ ਕੈਂਡੀਡੇਟ ਬੈਠੇ ਸੀਗੇ, ਉਹ ਉਹਨਾਂ ਨੇ ਕਹਿ ਲਓ ਪੰਜ ਡਿਗਰੀਆਂ ਕੀਤੀਆਂ ਹੋਈਆਂ ਸੀਗੀਆਂ। ਉਹ ਕਹਿੰਦੇ ਵੀ ਮੈਂ ਪੰਜ ਐਮ ਏ ਕੀਤੀ ਹੋਈ ਆ ਤੇ ਪੰਜ ਮਾਸਟਰਸ ਕੀਤੀ ਹੋਈ ਹੈ। ਸ਼ਾਇਦ ਉਹ ਸਾਇੰਸ ਦੇ ਸਟੂਡੈਂਟ ਸੀਗੇ, ਤੇ ਸਾਇੰਸ ਦੇ ਸਟੂਡੈਂਟ ਦੇ ਨਾਲ ਨਾਲ ਉਹਨਾਂ ਨੇ ਆਰਟਸ ਵਾਲੇ ਕੁਝ ਸਬਜੈਕਟਾਂ ਦੀ ਵੀ ਐਮ ਏ ਕੀਤੀ ਹੋਈ ਸੀਗੀ। ਕਹਿੰਦੇ ਬਟ ਮੇਰੇ ਕੋਲ ਜੋਬ ਹੈ ਨਹੀਂ। ਤੇ ਇਹੋ ਜਿਹੇ ਵੀ ਤੁਹਾਨੂੰ ਸਟੂਡੈਂਟ ਦੇਖਣ ਨੂੰ ਮਿਲਦੇ ਆ, ਬਟ ਕਹਿੰਦੇ ਮੈਂ ਅਜੇ ਵੀ ਹਾਰ ਨਹੀਂ ਮੰਨ ਰਹੀ, ਕੋਈ ਮੈਡਮ ਸੀ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ ਨੇ। ਐਂਡ ਉੱਥੇ ਮੈਕਸਿਮਮ ਜਿਹੜੇ ਕੈਂਡੀਡੇਟ ਮੈਂ ਦੇਖੇ, ਉਹਨਾਂ ਦੇ ਨਾਲ ਕਹਿ ਲਓ ਕਿ ਉਹਨਾਂ ਦੇ ਬੱਚੇ ਵੀ ਆਏ ਸੀਗੇ। ਵੀ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜੇ ਲੋਕ ਨੇ ਦੂਰੋਂ ਆਏ ਸੀਗੇ, ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਏ ਸੀਗੇ। ਸੰਘਰਸ਼ ਕਿਤੇ ਨਾ ਕਿਤੇ ਉਹ ਵੀ ਕਰ ਰਹੇ ਨੇ। ਦੇਖੋ ਕਿੰਨਾ ਜ਼ਿਆਦਾ ਸੰਘਰਸ਼ ਕਿ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਏ ਆ ਐਗਜ਼ਾਮ ਸੈਂਟਰ ਦੇ ਉੱਤੇ ਤੇ ਆਪਦੀ ਪ੍ਰੀਖਿਆ ਵਿੱਚ ਅਪੀਅਰ ਹੋ ਰਹੇ ਆ। ਤੇ ਨਾਲ ਦੀ ਨਾਲ ਮੈਨੂੰ ਹੋਰ ਮੌਕਾ ਮਿਲਿਆ ਕਿ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਜਾਵਾਂ, ਵਿਜ਼ਿਟ ਕਰਾਂ। ਕੋਈ ਮੇਰਾ ਫਰੈਂਡ ਸੀ ਉੱਥੇ, ਤੇ ਉੱਥੇ ਜਾ ਕੇ ਨਾ ਉਹਨੇ ਮੈਨੂੰ ਰੀਡਿੰਗ ਰੂਮ ਜਾਂ ਫਿਰ ਜਿਹੜੀ ਵੀ ਲਾਇਬ੍ਰੇਰੀ ਸੀਗੀ ਉੱਥੇ ਦਿਖਾਇਆ। ਤੇ ਮੈਂ ਉਹਨੂੰ ਵੈਸੇ ਨਾਰਮਲੀ ਪੁੱਛ ਲਿਆ, ਕਿਉਂਕਿ ਉਹ ਆਪ ਵੀ ਕਾਫੀ ਸਟੱਡੀ ਕਰਦਾ ਆ। ਤੇ ਮੈਂ ਉਹਨੂੰ ਪੁੱਛਿਆ ਕਿ ਇੱਥੇ ਜਿਹੜੇ ਸਟੂਡੈਂਟ ਨੇ ਵੀ ਘੱਟ ਤੋਂ ਘੱਟ ਤੇ ਮੈਕਸਿਮਮ ਕਿੰਨਾ ਕੁ ਟਾਈਮ ਲਗਾਉਂਦੇ ਆ ਸਟੱਡੀ ਨੂੰ? ਤੇ ਉਹਨਾਂ ਨੇ ਕਿਹਾ ਕਿ ਵੀ ਇੱਥੇ ਜਿਹੜੇ ਮਿਨੀਮਮ ਬੱਚੇ ਨੇ ਜਾਂ ਫਿਰ ਜਿਹੜੇ ਸਟੂਡੈਂਟ ਨੇ, ਟਾਈਮ ਪਾਸ ਵਾਲੇ ਵੀ ਚਲੋ ਹੁੰਦੇ ਨੇ ਇੱਕ ਦੋ ਪ੍ਰਤੀਸ਼ਤ, ਟਾਈਮ ਪਾਸ ਕਰਕੇ ਫੰਕਸ਼ਨ ਵਾਲੇ ਵੀ ਕੁਝ ਸਟੂਡੈਂਟ ਹੁੰਦੇ ਨੇ ਵੀ ਇਸ ਤਰ੍ਹਾਂ ਕਰਕੇ ਆ ਜਾਂਦੇ ਆ, ਬਟ ਮੈਕਸਿਮਮ ਜਿਹੜੇ ਕਿ ਜਿੱਥੇ ਤੁਸੀਂ ਜਾਂਦੇ ਹੋ ਲਾਇਬ੍ਰੇਰੀ ਜਾਂ ਫਿਰ ਰੀਡਿੰਗ ਰੂਮ ਦੇ ਵਿੱਚ, ਤਾਂ ਉੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਵੀ ਨੇ ਜਿਹੜੇ ਕਿ ਮਿਹਨਤੀ ਨੇ, ਆਪ ਦੀ ਸਟੱਡੀ ਨੂੰ ਬਹੁਤ ਜ਼ਿਆਦਾ ਟਾਈਮ ਲਗਾਉਂਦੇ ਆ। ਤੇ ਮੈਂ ਪੁੱਛਿਆ ਕਿ ਘੱਟੋ ਘੱਟ ਇਹ ਕਿੰਨਾ ਕੁ ਟਾਈਮ ਲਗਾਉਂਦੇ ਆ ਆਪਦੀ ਸਟੱਡੀ ਨੂੰ? ਤਾਂ ਉਹਦਾ ਜਵਾਬ ਸੀਗਾ ਕਿ ਦਸ ਗਿਆਰਾਂ ਘੰਟੇ ਤਾਂ ਨਾਰਮਲ ਜਿਹੀ ਗੱਲ ਹੈ ਕਿ ਦਸ ਗਿਆਰਾਂ ਘੰਟੇ ਨਾਰਮਲੀ ਲਗਾ ਦਿੰਦੇ ਆ, ਤੇ ਪੰਦਰਾਂ ਸੋਲਾਂ ਘੰਟੇ ਵੀ ਮੈਕਸਿਮਮ ਹੈ ਕਿ ਜਿਹੜੇ ਇੱਥੇ ਦੇ ਸਟੂਡੈਂਟ ਨੇ।
ਉਹ ਇੰਨਾ ਟਾਈਮ ਸਟੱਡੀ ਕਰਦੇ ਆ। ਤੇ ਚਲੋ ਆਪਾਂ ਤਾਂ ਹੈਗੇ ਆ ਜੌਬ ਵਾਲੇ ਪਰਸਨ, ਮੈਂ ਨਾ ਸਹੀ ਕਾਫੀ ਸਾਰੇ ਜਿਹੜੇ ਸਾਥੀ ਹੋਣਗੇ ਜਿਹੜੇ ਕਿ ਨਾਲ ਨਾਲ ਜੌਬ ਵੀ ਕਰਦੇ ਆ, ਘਰ ਦਾ ਕੰਮ ਵੀ ਕਰਦੇ ਆ। ਮੈਂ ਵੀ ਕੁਝ ਟਾਈਮ ਪਹਿਲਾਂ ਆਪਦਾ ਪੀਜੀ ਜਾਂ ਫਿਰ ਜਿਹੜਾ ਰੂਮ ਸੀਗਾ ਚੇਂਜ ਕੀਤਾ ਆ, ਤੇ ਹੁਣ ਰੋਟੀ ਵਗੈਰਾ ਬਣਾਉਣ ਦਾ ਕੰਮ, ਘਰ ਦੀ ਸਫਾਈ ਦਾ ਕੰਮ, A to Z ਮੈਂ ਸਾਰਾ ਕੁਝ ਆਪ ਕਰ ਰਿਹਾ। ਤੇ ਇਸ ਤੋਂ ਬਾਅਦ ਆਪਦੀ ਸਟੱਡੀ ਨੂੰ ਟਾਈਮ ਕੱਢ ਪਾਉਣਾ ਥੋੜ੍ਹਾ ਮੁਸ਼ਕਿਲ ਤਾਂ ਹੈਗਾ ਆ, ਬਟ ਨਾਮੁਮਕਿਨ ਨਹੀਂ ਆ। ਮਤਲਬ ਮੈਂ ਪੂਰੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਜਿੰਨਾ ਟਾਈਮ ਮੈਨੂੰ ਮਿਲਦਾ ਆ, ਮੈਂ ਆਪਦੀ ਸਟੱਡੀ ਨੂੰ ਜਾਂ ਫਿਰ ਅਪ ਟੂ ਡੇਟ ਰੱਖਣ ਦੇ ਲਈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕੋਈ ਹੋਰ ਵਧੀਆ ਮੌਕਾ ਮੈਨੂੰ ਮਿਲਦਾ ਆ ਤੇ ਮੈਨੂੰ ਲੱਗਦਾ ਮੈਨੂੰ ਬਿਲਕੁਲ ਉੱਧਰ ਐਗਜ਼ਾਮ ਦੇਣਾ ਚਾਹੀਦਾ ਆ। ਤੇ ਇੱਕ ਵੈਸੇ ਵੀ ਆਪਣਾ YouTube channel ਵੀ ਆ, ਜੇਕਰ ਮੈਂ ਆਪ ਹੀ ਅਪਡੇਟ ਨਾ ਹੋਊਂਗਾ ਤੇ ਤੁਹਾਨੂੰ ਨੌਲੇਜ ਜਾਂ ਫਿਰ ਮੈਂਟਰਸ਼ਿਪ, ਤੁਹਾਨੂੰ ਗਾਈਡੈਂਸ ਕਿਵੇਂ ਪ੍ਰੋਵਾਈਡ ਕਰਵਾਊਂਗਾ? ਸੋ ਇਸ ਕਰਕੇ ਮੈਨੂੰ ਲੱਗਦਾ ਆ ਕਿ ਚਲੋ ਠੀਕ ਆ ਯਾਰ, ਆਪਾਂ ਜੌਬ ਤੋਂ ਬਾਅਦ ਜਿੰਨਾ ਵੀ ਟਾਈਮ ਹੁੰਦਾ ਆ, ਘਰ ਦਾ ਕੰਮ ਕਰਨ ਤੋਂ ਬਾਅਦ, ਖਾਣਾ ਵਗੈਰਾ ਬਣਾਉਣ ਤੋਂ ਬਾਅਦ ਆਪ ਦੀ ਆਪ ਦੀ ਸਟੱਡੀ ਨੂੰ ਟਾਈਮ ਦੇ ਸਕਦੇ ਹਾਂ, ਤੇ ਤੁਹਾਨੂੰ ਵੀ ਦੇਣਾ ਚਾਹੀਦਾ ਆ, ਕਿਉਂਕਿ ਯੂਨੀਵਰਸਿਟੀ ਵਾਲੇ ਜਿਹੜੇ ਸਟੂਡੈਂਟ ਨੇ ਉਹਨਾਂ ਦਾ ਮੁਕਾਬਲਾ ਆਪਾਂ ਨਹੀਂ ਕਰ ਸਕਦੇ। ਹੁਣ ਜਿਹੜੇ ਸਾਥੀ ਇਸ ਵੀਡੀਓ ਨੂੰ ਦੇਖ ਰਹੇ ਆ, ਜੇਕਰ ਤੁਸੀਂ ਜੌਬ ਨਹੀਂ ਕਰ ਰਹੇ ਫਿਰ ਤਾਂ ਚਲੋ ਤੁਹਾਨੂੰ ਦਸ ਤੋਂ ਲੈ ਕੇ ਪੰਦਰਾਂ ਘੰਟੇ ਆਪ ਦੀ ਸਟੱਡੀ ਨੂੰ ਦੇਣੇ ਹੀ ਚਾਹੀਦੇ ਆ। ਜੇਕਰ ਤੁਸੀਂ ਨਹੀਂ ਦੇ ਰਹੇ ਤੇ ਆਪ ਦੀ ਕਾਮਯਾਬੀ ਦੀ ਜਿਹੜੀ ਉਮੀਦ ਹੈਗੀ ਆ ਉਹ ਤੁਸੀਂ ਛੱਡ ਦਿਓ। ਬਟ ਜਿਹੜੇ ਸਾਥੀ ਵਰਕਿੰਗ ਹੈਗੇ ਆ, ਨਾਲ ਨਾਲ ਕੰਮ ਕਰ ਰਹੇ ਆ, ਖਾਸ ਕਰਕੇ ਮੈਰਿਡ ਵੂਮਨਸ ਜਿਨ੍ਹਾਂ ਦੇ ਬੱਚੇ ਵੀ ਹੋਣੇ ਆ, ਉਹਨਾਂ ਜਿਨ੍ਹਾਂ ਦੇ ਹੈਗੇ ਆ ਮਤਲਬ ਆਲਰੇਡੀ, ਹੁਣ ਆਪਦੇ ਟੀਚਿੰਗ ਦੇ ਨਾਲ ਨਾਲ ਜਾਂ ਫਿਰ ਵਰਕਿੰਗ ਦੇ ਨਾਲ ਨਾਲ ਆਪਦੇ ਬੱਚਿਆਂ ਦੇ ਵੀ ਧਿਆਨ ਦੇ ਰਹੇ ਆ, ਘਰ ਦਾ ਵੀ ਧਿਆਨ ਰੱਖਦੇ ਆ, ਤੇ ਉਸ ਤੋਂ ਬਾਅਦ ਉਹ ਆਪਦੀ ਸਟੱਡੀ ਨੂੰ ਟਾਈਮ ਦੇ ਰਹੇ ਆ, ਤਾਂ ਉਹਨਾਂ ਲਈ ਬਹੁਤ ਜ਼ਿਆਦਾ ਵੱਡੀ ਗੱਲ ਹੈ। ਤੇ ਜਿੰਨਾ ਵੀ ਟਾਈਮ ਤੁਸੀਂ ਦੇ ਰਹੇ ਹੋ ਆਪਦੀ ਸਟੱਡੀ ਨੂੰ, ਉਹ ਕੰਸੰਟਰੇਟ ਕਰਕੇ ਵੀ ਮਤਲਬ ਵਧੀਆ ਤਰੀਕੇ ਨਾਲ ਦਿਓ, ਤਾਂ ਜੋ ਤੁਸੀਂ ਵੀ ਕੁਝ ਵੀ ਪੜ੍ਹੋ ਤਾਂ ਉਹ ਤੁਹਾਨੂੰ ਸਮਝ ਲੱਗੇ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਐਂਡ ਕਾਫੀ ਵਾਰ ਦੇਖਣ ਨੂੰ ਮਿਲਦਾ ਆ ਕਿ ਬਹੁਤ ਸਾਰੇ ਸਾਥੀ ਇਹੋ ਜਿਹੇ ਵੀ ਹੁੰਦੇ ਆ ਕਿ ਸਰ ਮੈਂ ਤਾਂ ਦੋ ਤਿੰਨ ਵਾਰ ਪੀ ਐਸ ਟੈਟ ਦੀ ਪ੍ਰੀਖਿਆ ਦਿੱਤੀ ਬਟ ਮੇਰਾ ਕਲੀਅਰ ਨਹੀਂ ਹੋ ਰਿਹਾ। ਤੇ ਤੁਹਾਡੇ ਸਾਹਮਣੇ ਮੈਂ ਵੀ ਤਾਂ ਹੈਗਾ ਆ ਵੀ ਮੈਂ ਵੀ ਪ੍ਰੀਖਿਆ ਦਿੱਤੀ, ਮੇਰਾ ਵੀ ਨਹੀਂ ਕਲੀਅਰ ਹੋ ਰਿਹਾ, ਬਟ ਕੋਈ ਗੱਲ ਨਹੀਂ, ਬਟ ਚਲੋ ਪੀ ਐਸ ਟੈਟ ਤਾਂ ਨਹੀਂ ਆ, ਬਟ ਇਹ ਨਾ ਸੋਚਿਆ ਕਰੋ ਕਿ ਤੁਸੀਂ ਇਕੱਲੇ ਹੋ। ਹੋ ਸਕਦਾ ਕਿ ਤੁਸੀਂ ਇਹੋ ਜਿਹੀ ਕੋਈ ਚੀਜ਼ ਹੋਣੀ ਆ ਜਿਹੜੀ ਤੁਸੀਂ ਛੱਡ ਰਹੇ ਹੋ, ਕੋਈ ਕਮੀ ਹੋਊਗੀ, ਉਹਨਾਂ ਕਮੀਆਂ ਨੂੰ ਐਕਸੈਪਟ ਕਰੋ। ਹੁਣ ਮੈਂ ਜਿਹੜੀ ਮੇਰੀ ਕਮੀ ਸੀਗੀ, ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਹਾਂ ਵੀ ਇਹੋ ਜਿਹੀ ਗੱਲ ਹੈਗੀ ਆ, ਤੇ ਨੈਕਸਟ ਟਾਈਮ ਮੈਂ ਇਹਨਾਂ ਚੀਜ਼ਾਂ ਦੇ ਜਿੰਨਾ ਕੁ ਮੇਰੇ ਤੋਂ ਹੋਊਗਾ ਮੈਂ ਕੰਮ ਕਰੂੰਗਾ। ਤੇ ਇਹ ਗੱਲਾਂ ਮੈਂ ਮੈਨੂੰ ਕੀ ਲੋੜ ਆ ਵੀ ਤੁਹਾਨੂੰ ਦੱਸਣ ਦੀ, ਕਿ ਤੁਹਾਨੂੰ ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ ਮੋਟੀਵੇਸ਼ਨ ਮਿਲੇ ਤੇ ਤੁਸੀਂ ਵੀ ਆਪ ਦੀ ਸਟੱਡੀ ਨੂੰ ਲੈ ਕੇ ਥੋੜ੍ਹਾ ਜਿਹਾ ਸੀਰੀਅਸ ਹੋਵੋ ਤੇ ਆਪ ਦਾ ਜੋ ਵੀ ਟਾਈਮ ਲਗਾਉਣਾ ਆ ਉਹ ਪ੍ਰੋਪਰ ਵਧੀਆ ਢੰਗ ਨਾਲ ਲਗਾਉਣਾ ਸਿੱਖੋ। ਸੋ ਦੋਸਤੋ, ਉਮੀਦ ਮੈਂ ਇਹੀ ਕਰੂੰਗਾ ਕਿ ਮੇਰੀ ਇਸ ਵੀਡੀਓ ਦੇਖਣ ਤੋਂ ਬਾਅਦ ਥੋੜ੍ਹੀ ਬਹੁਤ ਮੋਟੀਵੇਸ਼ਨ ਤਾਂ ਤੁਹਾਨੂੰ ਮਿਲੀ ਹੀ ਹੋਣੀ ਆ। ਬਾਕੀ ਕਾਫੀ ਸਾਰੇ ਸਾਥੀ ਇਹ ਵੀ ਪੁੱਛਦੇ ਰਹਿੰਦੇ ਆ ਕਿ ਸਰ ਮਾਸਟਰ ਕਾਡਰ ਦੀ ਭਰਤੀ ਕਦੋਂ ਆਊਗੀ, ਲੈਕਚਰਰ ਕਾਡਰ ਦੀ ਭਰਤੀ ਕਦੋਂ ਆਊਗੀ, ਈਟੀਟੀ ਕਾਡਰ ਦੀ। ਦੇਖੋ ਇਹਦੇ ਬਾਰੇ ਨਾ ਜੇ ਤੁਸੀਂ ਆਪਣੇ ਆਨਰੇਬਲ ਐਜੂਕੇਸ਼ਨ ਮਿਨਿਸਟਰ ਨੂੰ ਵੀ ਪੁੱਛੋਗੇ ਨਾ ਜਾ ਕੇ ਕਿ ਬਈ ਦੱਸੋ ਇਹਦੇ ਬਾਰੇ, ਤੇ ਕੀ ਉਹਨਾਂ ਦੁਆਰਾ ਇਹ ਸਹੀ ਜਵਾਬ ਦਿੱਤਾ ਜਾ ਸਕਦਾ ਆ? ਨਹੀਂ। ਇਹ ਜਿਹੜੇ ਪ੍ਰੋਸੈਸ ਹੁੰਦੇ ਆ ਭਰਤੀਆਂ ਵਾਲੇ, ਇੰਨੇ ਜ਼ਿਆਦਾ ਕਹਿ ਲਓ ਕਿ ਸਿੰਪਲੀਫਾਈਡ ਨਹੀਂ ਹੁੰਦੇ, ਕਾਫੀ ਕੰਪਲੈਕਸ਼ਨਸ ਵੀ ਹੁੰਦੀਆਂ ਨੇ। ਸੋ ਇਹਨਾਂ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਆ, ਕਿਉਂਕਿ ਇਲੈਕਸ਼ਨ ਨੇੜੇ ਆ, ਤੇ ਇਲੈਕਸ਼ਨਾਂ ਤੋਂ ਨੇੜੇ ਨੇੜੇ ਆਪਾਂ ਉਮੀਦ ਤਾਂ ਕਰ ਸਕਦੇ ਹਾਂ ਕਿ ਸਤਾਈ ਤੋਂ ਪਹਿਲਾਂ ਪਹਿਲਾਂ ਭਾਵੇਂ ਉਹ ਅਸਿਸਟੈਂਟ ਪ੍ਰੋਫੈਸਰ ਲੈਕਚਰਾਰ ਦੀ ਭਰਤੀ ਹੋਵੇ ਜਾਂ ਫਿਰ ਲੈਕਚਰਾਰ ਪੰਜਾਬ ਪੰਜਾਬ ਲੈਕਚਰਾਰ ਕਾਡਰ ਹੋਵੇ, ਸਕੂਲ ਲੈਵਲ ਤੇ ਮਾਸਟਰ ਕਾਡਰ ਹੋਵੇ ਜਾਂ ਫਿਰ ਈਟੀਟੀ ਦੇ ਵਿੱਚ, ਇਹਨਾਂ ਦੀਆਂ ਭਰਤੀਆਂ ਤਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਇਹ ਗੱਲ ਪੱਕੀ ਹੈ। ਤੇ ਕਿਹੜੇ ਸਾਥੀ ਪਿੱਛੇ ਰਹਿਣਗੇ? ਜਿਹੜੇ ਸਾਥੀ ਹੁਣ ਤਿਆਰੀ ਨਾ ਕਰਨਗੇ, ਜਿਹੜੇ ਅਜੇ ਵੀ ਕਹਿ ਰਹੇ ਆ ਕਿ ਸਰ ਬਸ ਪੜ੍ਹੀ ਜਾਈਏ, ਨੋਟੀਫਿਕੇਸ਼ਨ ਤਾਂ ਆ ਨਹੀਂ ਰਿਹਾ, ਮੋਟੀਵੇਸ਼ਨ ਤਾਂ ਮਿਲ ਨਹੀਂ ਰਹੀ, ਤੇ ਬਾਅਦ ਵਿੱਚ ਤੁਸੀਂ ਇਹ ਵੀ ਨਾ ਕਹੋ ਕਿ ਸਰ ਸਾਨੂੰ ਟਾਈਮ ਨਹੀਂ ਮਿਲਿਆ, ਅਸੀਂ ਪ੍ਰੋਪਰ ਤਿਆਰੀ ਨਹੀਂ ਕਰ ਪਾਏ। ਸੋ ਕਿਤੇ ਨਾ ਕਿਤੇ ਫਿਰ ਤੁਹਾਡੀ ਕਮੀ ਰਹਿ ਜਾਣੀ ਆ ਉਸ ਟਾਈਮ ਦੇ ਵਿੱਚ। ਸੋ ਇਸ ਕਰਕੇ ਜਿਹੜਾ ਵੀ ਸਬਜੈਕਟ ਦਾ ਤੁਸੀਂ ਤਿਆਰੀ ਕਰ ਰਹੇ ਹੋ, ਕੋਈ ਵੀ ਸਬਜੈਕਟ ਹੋਵੇ, ਆਪਦੀ ਸਬਜੈਕਟ ਤੇ ਕਮਾਂਡ ਰੱਖੋ ਤੁਸੀਂ ਪੂਰੀ। ਹੁਣ ਮੇਰੀ ਆਪਦੇ ਸਬਜੈਕਟ ਤੇ ਕਮਾਂਡ ਨਹੀਂ ਸੀਗੀ। ਜੇ ਹੁੰਦੀ, ਜੇ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਜੇਕਰ ਮੇਰੀ ਮਾਸਟਰਜ਼ ਹੋਈ ਆ ਓਪਨ ਬੁੱਕ ਐਗਜ਼ਾਮ ਦੇ ਵਿੱਚ, ਚਲੋ ਨਕਲਾਂ ਮਾਰ ਮਾਰ ਪੇਪਰ, ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਆ ਕਿ ਓਪਨ ਬੁੱਕ ਐਗਜ਼ਾਮ ਦੇ ਵਿੱਚ ਲੋਕਡਾਊਨ ਦੇ ਵਿੱਚ ਸਾਰਿਆਂ ਨੇ ਆਪਦੀ ਡਿਗਰੀ ਕਿਵੇਂ ਪ੍ਰਾਪਤ ਕੀਤੀ ਹੈ। ਚਲੋ ਆਫਲਾਈਨ ਪੇਪਰ ਵੀ ਅਸੀਂ ਦਿੱਤੇ ਆ, ਬਟ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਈ ਓਪਨ ਬੁੱਕ ਐਗਜ਼ਾਮ ਦੇ ਵਿੱਚ ਕੀ ਕੁਝ ਹੁੰਦਾ ਰਿਹਾ। ਤੇ ਉਹਨਾਂ ਪ੍ਰੀਖਿਆਵਾਂ ਦੇ ਵਿੱਚ ਜੇਕਰ ਮੈਂ ਉਸ ਟਾਈਮ ਧਿਆਨ ਨਹੀਂ ਦੇ ਪਾਇਆ ਤੇ ਉਸ ਤੋਂ ਬਾਅਦ ਜੇ ਜੇਕਰ ਦਿੱਤਾ ਹੁੰਦਾ ਮੈਂ ਧਿਆਨ, ਤੇ ਮੇਰੀ ਆਪਦੇ ਸਬਜੈਕਟ ਤੇ ਕਮਾਂਡ ਹੁੰਦੀ ਤੇ ਇਹੋ ਜਿਹੇ ਪੇਪਰਾਂ ਨੂੰ ਮੈਂ ਸਮਝਣਾ ਕੁਛ ਨਹੀਂ ਸੀ। ਬਟ ਉਹੀ ਗੱਲ ਕਿ ਧਿਆਨ ਨਹੀਂ ਦਿੱਤਾ, ਕੰਫਰਟ ਜ਼ੋਨ 'ਚ ਆ ਗਏ ਕਿ ਚਲੋ ਜੌਬ ਤਾਂ ਹੈਗੀ ਆ। ਤੇ ਤੁਸੀਂ ਵੀ ਇਹ ਕੰਮ ਨਹੀਂ ਕਰਨਾ। ਆਪਦੇ ਸਬਜੈਕਟ ਤੇ ਤੁਹਾਡੀ ਕਮਾਂਡ ਜਿਹੜੀ ਹੈਗੀ ਆ, ਭਾਵੇਂ ਪੰਜਾਬੀ ਹੋਵੇ, ਹਿੰਦੀ ਹੋਵੇ, ਅੰਗਰੇਜ਼ੀ ਹੋਵੇ, ਮੈਥ, ਸਾਇੰਸ, ਐਸਐਸਟੀ ਜਾਂ ਫਿਰ ਕੋਈ ਹੋਰ ਲੈਕਚਰਰ ਕਾਡਰ ਦਾ ਸਬਜੈਕਟ ਹੋਵੇ, ਆਪਦੇ ਸਬਜੈਕਟ ਨੂੰ ਪ੍ਰੋਪਰ ਵਧੀਆ ਢੰਗ ਨਾਲ ਤਿਆਰ ਕਰ ਲਵੋ। ਤੇ ਕੋਈ ਵੀ ਹੋਰ ਇਨਫੋਰਮੇਸ਼ਨ ਆਊਗੀ ਕਿ ਸਰ ਪੀਐਸ ਟੈਟ ਕਦੋਂ ਹੋਊਗਾ ਜਾਂ ਫਿਰ ਕੋਈ ਹੋਰ ਐਗਜ਼ਾਮ ਬਾਰੇ ਕੋਈ ਵੀ ਅੰਦਰ ਦੀ ਖਬਰ ਸਾਨੂੰ ਪਤਾ ਲੱਗੂਗੀ, ਤਾਂ ਮੇਰੇ ਦੁਆਰਾ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਕਿ ਸਭ ਤੋਂ ਪਹਿਲਾਂ ਮੈਂ ਇਸ ਚੈਨਲ ਤੇ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਵਾਵਾਂ। ਤੇ ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.